ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਰਾਗ ਆਸਾ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 450 ਉੱਤੇ ਸ਼ਬਦ ਜੋ ਸ਼ੋਭਾਇਮਾਨ ਹੈ, ਉਸ ਪਾਵਨ ਪਵਿੱਤਰ ਸ਼ਬਦ ਨੂੰ ਪੜ੍ਹਦੇ ਹਾਂ। ਇਹ ਪਾਵਨ ਸ਼ਬਦ ਸੰਧਿਆ ਵੇਲੇ ਸੁਧ ਰਹਿਰਾਸ ਦੇ ਪਾਠ ਦੀ ਸਮਾਪਤੀ ਤੋਂ ਬਾਅਦ ਜਦੋਂ ਗੁਰੂ ਮਹਾਰਾਜ ਜੀ ਦੇ ਸੁਖਾਸਨ ਦੀ ਸੇਵਾ ਹੁੰਦੀ ਹੈ, ਗੁਰੂ ਮਹਾਰਾਜ ਜੀ ਦੇ ਸੁਖਾਸਨ ਵੇਲੇ ਸਾਰੀ ਸੰਗਤ ਮਿਲ ਕੇ ਇਸ ਸ਼ਬਦ ਦਾ ਜਾਪ ਕਰਦੀ ਹੈ, ਸਾਰੀ ਸੰਗਤ ਮਿਲ ਕੇ ਇਸ ਸ਼ਬਦ ਨੂੰ ਗਾਉਂਦੀ ਹੈ। ਕਈ ਗੁਰਮੁਖ ਸੱਜਣਾਂ ਦੇ ਇਹ ਸ਼ਬਦ ਯਾਦ ਨਹੀਂ ਹੁੰਦਾ, ਪਰ ਮਨ ਕਰਦਾ ਹੈ ਵੀ ਆਪਾਂ ਵੀ ਮਿਲ ਕੇ ਸੰਗਤ ਦੇ ਨਾਲ ਇਹ ਸ਼ਬਦ ਗਾਈਏ। ਇਸ ਕਰਕੇ ਅੱਜ ਇਸ ਵੀਡੀਓ ਦੇ ਵਿੱਚ ਉਸ ਪਾਵਨ ਪਵਿੱਤਰ ਸ਼ਬਦ ਨੂੰ ਆਪਾਂ ਪੜ੍ਹਾਂਗੇ। ਤੁਸੀਂ ਇਸ ਸ਼ਬਦ ਨੂੰ ਨਾਲ ਨਾਲ ਉਚਾਰਨ ਕਰਨਾ ਵੀ ਸਿੱਖ ਜਾਓਗੇ ਤੇ ਇਹ ਸ਼ਬਦ ਤੁਹਾਡੇ ਬਿਲਕੁਲ ਸ਼ੁੱਧ ਉਚਾਰਨ ਦੇ ਨਾਲ ਤੁਸੀਂ ਯਾਦ ਵੀ ਕਰ ਸਕੋਗੇ। ਆਓ ਇਸ ਪਾਵਨ ਸ਼ਬਦ ਨੂੰ ਪੜ੍ਹਦੇ ਹਾਂ ਜੀ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾਂ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾਂ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਇੱਕ ਲੈਅ ਦੇ ਨਾਲ ਇਸ ਸ਼ਬਦ ਨੂੰ ਗਾਇਆ ਜਾਂਦਾ ਜੀ ਤੇ ਆਪਾਂ ਇਸ ਸ਼ਬਦ ਨੂੰ ਯਾਦ ਕਰਨਾ ਹੈ।